ਗੁਰ ਉਪਦੇਸ ਸੁਨਿਓ ਨਹਿ ਕਾਨਨ, ਪਰ ਦਾਰਾ ਲਪਟਾਇਓ, ਪਰ ਦਾਰਾ ਲਪਟਾਇਓ। ਪਰ ਨਿੰਦਾ ਕਰਨ ਬਹੁਤਾਵਤ, ਪਰ ਨਿੰਦਾ ਕਰਨ ਬਹੁਤਾਵਤ, ਸਮਝਿਓ ਨਹਿ ਸਮਝਾਇਓ, ਸਮਝਿਓ ਨਹਿ ਸਮਝਾਇਓ। ਕਹਿ ਨਾਨਕ ਸਭ ਔਗੁਣ ਮੋਵੈ, ਰਾਖ ਲਿਓ ਸ਼ਰਨਾਇਓ, ਰਾਖ ਲਿਓ ਸ਼ਰਨਾਇਓ। ਕਹਾ ਕਹੂੰ ਮੈਂ ਆਪਣੀ ਕਰਨੀ।
ਭੈੜੇ ਖਿਆਲਾਂ ਦਾ ਸੰਗ ਨਾ ਕਰਿਆ ਕਰ। ਲੋਕੀ ਭੈੜੇ ਨਹੀਂ ਹੁੰਦੇ ਨੇ। ਤੂੰ ਜਿਉਂ ਹੀ ਲੋਕਾਂ ਨੂੰ ਭੈੜਾ ਸਮਝਣਾ ਸ਼ੁਰੂ ਕਰੇਗਾ ਨਾ, ਤਾਂ ਪਤਾ ਕੀ ਹੋਏਗਾ? ਤੈਨੂੰ ਹੰਕਾਰ ਆ ਜਾਏਗਾ ਕਿ ਮੈਂ ਬਹੁਤ ਸ਼ਰੀਫ ਹਾਂ। ਤੈਨੂੰ ਚੰਦਰੀ ਬਿਮਾਰੀ ਚਮੜ ਜਾਏਗੀ। ਤੂੰ ਜਿਨ੍ਹਾਂ ਨੂੰ ਭੈੜਾ ਕਹਿੰਦਾ, ਤੂੰ ਉਹਨਾਂ ਦੀ ਨਿੰਦਾ ਕਰੇਗਾ। ਤੈਨੂੰ ਆਪਣੇ ਔਗੁਣਾਂ ਬਾਰੇ ਧਿਆਨ ਨਹੀਂ ਰਹੇਗਾ ਕਿ ਤੂੰ ਲੋਭੀ ਵੀ ਹੈ, ਕ੍ਰੋਧੀ ਵੀ ਹੈ, ਕਾਮੀ ਵੀ ਹੈ, ਈਰਖਾਲੂ ਵੀ ਹੈ, ਨਫ਼ਰਤ ਵੀ ਕਰਦਾ ਹੈ, ਹੇਟਰੇਡ ਵੀ ਕਰਦਾ ਹੈ ਔਰ ਵਿਤਕਰੇ ਵੀ ਕਰਦਾ ਹੈ, ਧੜੇਬਾਜ਼ੀ ਵੀ ਕਰਦਾ ਹੈ, ਗਰੁੱਪਬਾਜ਼ੀ ਵੀ ਕਰਦਾ ਹੈ, ਜ਼ਾਤ ਪਾਤ ਦੇ ਵਿਤਕਰੇ ਵੀ ਤੂੰ ਕਰਦਾ ਹੈ, ਅਮੀਰ ਗਰੀਬ ਦੇ ਵਿਤਕਰੇ ਤੂੰ ਕਰਦਾ ਹੈ। ਇਹ ਸਾਰਾ ਕੁਝ ਤੈਨੂੰ ਸਮਝ ਨਹੀਂ ਆਏਗਾ ਕਿਉਂਕਿ ਇਹ ਤੇਰੇ ਮਨ ਕੀ ਮਤ ਔਰ ਇਹਨੂੰ ਤੂੰ ਪ੍ਰੋਟੈਕਟ ਕਰਕੇ ਰੱਖਿਆ ਹੋਇਆ। ਅਹਿਨਿਸ ਮਗਨ ਰਹਿ ਮਾਇਆ ਮੈਂ, ਮਗਨ ਮਤਲਬ ਡੁੱਬਿਆ ਰਹਿਣਾ ਇਸ ਭੈੜੀ ਸੋਚਣੀ ਵਿੱਚ।
ਔਰ ਇਸ ਭੈੜੀ ਸੋਚਣੀ ਨੂੰ ਤੂੰ ਪ੍ਰੋਟੈਕਟ ਕਰਕੇ ਰੱਖਿਆ ਹੋਇਆ ਹੈ। ਕਹੋ ਕੈਸੇ ਗੁਣ ਗਾਵੈ। ਹੁਣ ਤੂੰ ਰੱਬੀ ਗੁਣ ਨਹੀਂ ਗਾਏਗਾ, ਕਿਉਂਕਿ ਰੱਬੀ ਗੁਣ ਸਾਰੇ ਤੇਰੇ ਐਂਟੀ ਜਾ ਰਹੇ ਨੇ। ਰੱਬੀ ਗੁਣ ਰੱਬ ਜੀ ਦੀ ਫੇਵਰ ਵਿੱਚ ਜਾ ਰਹੇ ਨੇ, ਤੇਰੇ ਐਂਟੀ ਜਾ ਰਹੇ ਨੇ। ਤੂੰ ਉਹਨਾਂ ਤੋਂ ਹਿਪੋਕਰੇਟ ਹੁੰਦਾ, ਉਹਨੂੰ ਹੁਕਮ ਰਜ਼ਾ ਤੋਂ ਉਲਟ ਚੱਲਣਾ ਕਹਿੰਦੇ ਨੇ। ਰੱਬੀ ਗੁਣਾਂ ਦੇ ਅਨੁਸਾਰ, the laws of nature is the will of God ਅਨੁਸਾਰ ਜੀਣ ਨੂੰ ਹੁਕਮ ਰਜ਼ਾਈ ਚੱਲਣਾ ਕਹਿੰਦੇ ਨੇ। ਤੈਨੂੰ ਅਰਦਾਸ ਕਰਨੀ ਆਏਗੀ ਨਹੀਂ, ਤੈਨੂੰ ਮੱਥਾ ਟੇਕਣਾ ਆਏਗਾ ਨਹੀਂ। ਵਿਖਿਆ ਸ਼ਕਤ, ਤੂੰ ਆਪਣੇ ਮੰਦੇ ਖਿਆਲਾਂ ਦੀ ਜਿਹੜੀ ਵਿਖਿਆ ਰੂਪੀ ਪੋਇਜ਼ਨਸ ਸੋਚਣੀ ਹੈ ਨਾ। ਸਾਧ ਸੰਗਤ ਜੀ, ਕਿਸ ਤਰ੍ਹਾਂ ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਬਣਾਵਾਂ। ਇਹਨਾਂ ਦੋਵਾਂ ਦੀ ਬੜੀ ਦੋਸਤੀ ਹੈ, ਮੈਨੂੰ ਚੰਗੀ ਨਹੀਂ ਲੱਗ ਰਹੀ, ਵਿਖਿਆ ਪੋਇਜ਼ਨ। ਮੈਂ ਦੂਜਾ ਕੰਮ ਕੀ ਕਰਾਂਗਾ? ਇਹਨੂੰ ਮਿਲ ਕੇ ਇਹਦੇ ਬਾਰੇ ਕੁਝ ਕਵਾਂਗਾ। ਮਿਸਟਰ ਏ तुम्हारे बारे में बी ये कहता है, तुम्हारे बारे में उसकी ये सोचनी है। ਦੋਵਾਂ ਨੂੰ ਮੈਂ ਲੜਾ ਦਿੱਤਾ। ਹੁਣ ਇਹ ਮਿਲ ਕੇ ਨਹੀਂ ਬੈਠ ਸਕਦੇ ਨੇ। ਜਦੋਂ ਇਹ ਦੋਨੋਂ ਮਿਲ ਕੇ ਨਹੀਂ ਬੈਠ ਸਕਦੇ ਨੇ, ਮੈਂ ਕੀ ਕੀਤਾ? ਵਿਚਕਾਰ ਜ਼ਹਿਰ ਘੋਲਿਆ। ਜ਼ਹਿਰ ਨੂੰ ਵਿਖਿਆ ਕਹਿੰਦੇ ਨੇ। ਮੈਂ ਕੀ ਸ਼ਕਤੀ ਯੂਜ਼ ਕੀਤੀ? ਵਿਖਿਆ ਸ਼ਕਤੀ ਯੂਜ਼ ਕੀਤੀ। ਮੈਂ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਤੁੜਾਉਂਦਾ ਰਹਿੰਦਾ, ਹਾਰਮਨੀ ਨਹੀਂ ਰੱਖਦਾ। ਡਿਸਹਾਰਮਨੀ ਕਰਨ ਵਾਲੇ। ਇਸ ਕਰਕੇ ਕੀ ਹੁੰਦਾ, ਸੋਸ਼ਲ ਮੀਡੀਆ ਤੋਂ ਲੈ ਕੇ ਜਿਤਨੇ ਵੀ ਕਿਸਮ ਦੇ ਤਰੀਕੇ ਨੇ ਨਾ, ਭਾਵੇਂ ਸਾਡੇ ਕੋਲ ਕੰਨ ਕੋਈ ਨੇੜੇ ਕਰੇ ਤੇ ਭਾਵੇਂ ਸਾਡਾ ਕਿਸੇ ਦੇ ਨਾਲ ਸੈੱਲ ਫੋਨ ਤੇ ਗੱਲ ਹੋਵੇ ਤੇ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਟਰਾਂਸਮਿਟ ਕਰਨ ਦਾ ਜਦੋਂ ਸਮਾਂ ਆਉਂਦਾ ਹੈ ਨਾ, ਦੂਜੇ ਦੇ ਤੱਕ ਪਹੁੰਚਾਉਣ ਦਾ, ਤਾਂ ਅਸੀਂ ਭੈੜੀ ਗੱਲ ਪਹੁੰਚਾਉਂਦੇ ਹਾਂ। ਔਰ ਜਦੋਂ ਸਾਨੂੰ ਕੋਈ ਭੈੜੀ ਗੱਲ ਪਤਾ ਲੱਗਦੀ ਕਿਸੇ ਬਾਰੇ, ਤਾਂ ਉਹ ਅਸੀਂ ਛੇਤੀ ਛੇਤੀ ਫੈਲਾਉਂਦੇ ਹਾਂ। ਗੁਰੂ ਪਾਤਸ਼ਾਹ ਕਹਿੰਦੇ, ਨੈ ਬਿਲੰਗ ਧਰਮੰ ਬਿਲੰਗ ਪਾਪੰ। ਇਹ ਭੈੜੀ ਗੱਲ ਹੈ, ਕਿਸੇ ਦੀ ਭੈੜੀ ਗੱਲ ਨੂੰ ਨਾ ਫੈਲਾਇਆ ਕਰ। ਪਰ ਸਾਨੂੰ ਵਿਖਿਆ ਚੰਗੀ ਲੱਗੀ, ਰੱਬ ਰਜ਼ਾ ਰੱਬੀ ਗੁਣ ਚੰਗਾ ਨਹੀਂ ਲੱਗਾ। ਰੱਬ ਜੀ ਸਭ ਦੇ ਪਰਦੇ ਕੱਜਦੇ ਨੇ, ਔਗੁਣ ਕੋ ਨਾ ਚਿਤਾਰਦਾ, ਰਾਦਰ ਗਲ ਸੇਤੀ ਲਾਇਕ ਗਲੇ ਨਾਲ ਲਾਉਂਦੇ ਨੇ। ਸਾਧ ਸੰਗਤ ਜੀ, ਇਹ ਰੱਬ ਦਾ ਗੁਣ। ਰੱਬ ਜੀ ਦੇ ਗੁਣ ਦੇ ਆਪੋਜ਼ਿਟ ਜਿਹੜਾ ਗੁਣ ਹੈ ਵਿਖਿਆ, ਵਿਖਿਆ ਸ਼ਕਤ, ਵਿਖਿਆ ਦੀ ਸ਼ਕਤੀ, ਵਿਖਿਆ ਦੀ ਸ਼ਕਤੀ, ਪੋਇਜ਼ਨਸ ਸ਼ਕਤੀ ਮੈਨੂੰ ਪਸੰਦ ਆਈ। ਮੈਂ ਲੋਕਾਂ ਦੇ ਪਰਦੇ ਚੁੱਕਦਾ ਹਾਂ, ਮੈਂ ਲੋਕਾਂ ਦੇ ਔਗੁਣ ਭੰਡਦਾ ਹਾਂ। ਮੈਨੂੰ ਜਿਉਂ ਹੀ ਛੇਤੀ ਨਾਲ ਪਤਾ ਲੱਗੇ, ਸਾਧ ਸੰਗਤ ਜੀ, ਕੋਈ ਬੰਦਾ ਮਸ਼ਹੂਰ ਹੋਇਆ ਹੋਵੇ ਨਾ ਸ਼ਰੀਫ, ਉਹਦੇ ਬਾਰੇ ਇੱਕ ਔਗੁਣ ਪਤਾ ਲੱਗੇ ਨਾ, ਸਾਨੂੰ ਬਹੁਤ ਸਵਾਦ ਆਉਂਦਾ ਹੈ। ਜਿਉ ਛਿਦਰ ਦੇਖ ਨਿੰਦਕ ਉਮਾਹੈ, ਕਿਸੇ ਦੀ ਕਸ਼ਤੀ ਅੰਦਰ ਛੇਦ ਵੇਖ ਕੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ।
ਇਹ ਨਹੀਂ ਪਤਾ ਕਿ ਇੰਜ ਮੇਰੀ ਕਸ਼ਤੀ 'ਚ ਵੀ ਛੇਦ ਹੋ ਸਕਦਾ ਹੈ, ਹੁੰਦਾ ਹੀ ਹੈ। ਕਬੀਰ ਬੇੜਾ ਜ਼ਰ ਜ਼ਰਾ ਫੂਟੇ ਛੇਕ ਹਜ਼ਾਰ। ਹਰ ਕਿਸੇ ਦੇ ਬੇੜੇ 'ਚ ਛੇਕ ਹਨ, ਹਰ ਕਿਸੇ ਦਾ ਟਾਈਟੈਨਿਕ ਸਮੁੰਦਰ ਵਿੱਚ ਹੈ। ਕਿਆ ਜਾਣਾ ਕੈਸਾ ਮਰਨਾ ਹੋਏ, ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ। ਵਿਖਿਆ ਸ਼ਕਤ ਰਿਓ ਨਿਸ ਬਾਸੁਰ, ਮੈਂ ਰਾਤ ਅਤੇ ਦਿਨ। ਬਾਸੁਰ ਦਾ ਮਤਲਬ ਹੁੰਦਾ ਦਿਨ, ਨਿਸ ਹੁੰਦਾ ਰਾਤ, ਦਿਨ ਰਾਤ ਮਤਲਬ ਹਰ ਵੇਲੇ। ਮੈਂ ਪੋਇਜ਼ਨਸ ਖਿਆਲਾਂ ਦੇ ਨਾਲ ਰਹਿੰਦਾ ਹਾਂ, ਪੋਇਜ਼ਨਸ ਖਿਆਲਾਂ ਦੀ ਸ਼ਕਤੀ ਨੂੰ ਫੋਲੋ ਕਰਦਾ ਹਾਂ। ਇਹਦਾ ਮਤਲਬ ਮੈਨੂੰ ਭੈੜੇ ਖਿਆਲਾਂ ਦੀ ਸ਼ਕਤੀ ਮੇਰੇ ਵਾਸਤੇ ਸਭ ਤੋਂ ਵੱਡਾ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਮੇਰਾ ਸਭ ਤੋਂ ਵੱਡਾ ਸਤਿਗੁਰੂ। ਗੁਰੂ ਪਾਤਸ਼ਾਹ ਕਹਿੰਦੇ ਸਾਹਿਬ ਮੇਰਾ ਉੱਚਾ, ਉੱਚੇ ਤੇ ਉੱਚਾ। ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਹੱਤ ਹੁੰਦਾ ਜਿਹੜਾ ਸਭ ਤੋਂ ਵੱਡਾ ਬਜ਼ੁਰਗ ਹੋਵੇ। ਮੇਰਾ ਮਹੱਤ ਸਭ ਤੋਂ ਵੱਡਾ ਬਜ਼ੁਰਗ ਕੀ ਹੈ? ਵਿਖਿਆ। ਤਾਂ ਹੀ ਮੈਂ ਉਹਨੂੰ ਫੋਲੋ ਕਰਦਾ। ਜਿਹਨੂੰ ਆਪਣੇ ਆਪ ਤੋਂ ਵੱਡਾ ਸਮਝੀਏ ਔਰ ਚੰਗਾ ਸਮਝੀਏ ਕਿ ਇਹ ਬਹੁਤ ਅੱਛੀ ਗੱਲ ਹੈ, ਭੈੜੀ ਗੱਲ ਹੈ, ਉਹ ਫੋਲੋ ਕਰੋ। ਬੰਦਾ ਉਹਨੂੰ ਫੋਲੋ ਕਰਦਾ, ਬੰਦਾ ਉਹਨੂੰ ਸੈਂਡਰ ਕਰਦਾ, ਭੈੜੀ ਗੱਲ ਨੂੰ, ਭੈੜੀ ਗੱਲ ਦੀ ਸ਼ਕਤੀ ਨੂੰ, ਭੈੜੀ ਗੱਲ ਦੀ ਸੋਰਸ ਨੂੰ। ਜੇਕਰ ਗੁਰਦੁਆਰੇ ਪ੍ਰਬੰਧਕ ਆਪਣੇ ਆਪਣੇ ਔਗੁਣ ਲੈ ਕੇ ਆ ਜਾਣ ਔਰ ਔਗੁਣ ਸਮਰਪਣ ਕਰਨ ਲੱਗਣ, ਸਾਧ ਸੰਗਤ ਜੀ ਝਗੜਾ ਖਤਮ, ਇਲੈਕਸ਼ਨ ਖਤਮ, ਲੜਾਈ ਖਤਮ। ਸਾਡੇ ਤੇ ਇੱਕ ਪ੍ਰਬੰਧਕ ਪਾਰਟੀ ਦੂਜੀ ਪ੍ਰਬੰਧਕ ਪਾਰਟੀ ਨੂੰ ਬੁਰਾ ਭਲਾ ਕਹਿੰਦੀ ਹੈ, ਕਿਉਂਕਿ ਉਹ ਇਹ ਸੋਚ ਰਹੀ ਹੁੰਦੀ ਹੈ ਅਸੀਂ ਦੁੱਧ ਨਾਲ ਨਹਾਤੇ ਧੋਤੇ ਹੋਏ ਹਾਂ। ਕਿਸੇ ਦਾ ਔਗੁਣ ਮਾਫ ਨਹੀਂ ਕਰਨਾ। ਗੁਰੂ ਪਾਤਸ਼ਾਹ ਸਿਖਾ ਰਹੇ ਨੇ, ਵਿਖਿਆ ਸ਼ਕਤ ਰਿਓ ਨਿਸ ਬਾਸੁਰ ਕੀਨੋ ਆਪਣੋ ਪਾਇਓ। ਮੈਂ ਆਪਣੇ ਭਾਣ ਦੀ, ਮੈਨੂੰ ਜੋ ਚੀਜ਼ ਪਸੰਦ ਆਉਂਦੀ ਸੀ, ਮੈਨੂੰ ਜਿਹੜੇ ਖਿਆਲ ਪਸੰਦ ਆਉਂਦੇ ਸਨ, ਮੈਂ ਉਹ ਕਰਦਾ ਸੀ। ਤਾਂ ਮੈਨੂੰ ਕਿਹੜੇ ਪਸੰਦ ਆਉਂਦੇ ਨੇ? ਭੈੜੇ ਮਨ ਚੋਂ ਭੈੜੇ ਫੁਰਨੇ ਹੀ ਉੱਠਣਗੇ ਨਾ, ਉਹ ਪਸੰਦ ਆਉਂਦੇ ਨੇ। ਮੇਰਾ ਮਨ ਕੁੜਿਆਰ ਹੈ। ਜਪਜੀ ਸਾਹਿਬ ਦੀ ਪਹਿਲੀ ਪੌੜੀ ਕਹਿੰਦੀ ਹੈ ਕਿ ਸਚਿਆਰ ਹੋਈ ਹੈ ਕਿ ਕੂੜਾ ਟੁੱਟੇ ਪਾਲ। ਕੁੜਿਆਰ ਮਨ ਚੋਂ ਕੂੜੇ ਖਿਆਲ ਪੈਦਾ ਹੁੰਦੇ ਨੇ। ਕੀਨੋ ਆਪਣੋ ਭਾਇਓ, ਮੈਨੂੰ ਪਸੰਦ ਹੀ ਆਈ ਉਹਨੇ। ਸਾਧ ਸੰਗਤ ਜੀ, ਇਹ ਸ਼ਬਦ ਦਾ ਨਾਂ ਰਹਾਉ ਹੈ ਕਿ ਮੈਂ ਮਨ ਕਰਕੇ ਰੱਬੀ ਗੁਣ ਕਦੇ ਨਹੀਂ ਗਾਏ ਨੇ, ਨਾ ਕਦੀ ਫੋਲੋ ਕੀਤੇ ਨੇ, ਨਾ ਕਦੇ ਸੁਣੇ ਨੇ, ਔਰ ਆਪਣੇ ਮਨ ਦੀ ਮਰਜ਼ੀ ਕੀਤੀ ਹੈ। ਔਰ ਦਿਨ ਰਾਤ ਜਿਹੜੀ ਮਰਜ਼ੀ ਕੀਤੀ ਹੈ ਉਹ ਔਗੁਣਾਂ ਵਾਲੀ ਪੋਇਜ਼ਨਸ ਵਿਖਿਆ ਵਾਲੇ ਖਿਆਲਾਂ ਦੀ ਸ਼ਕਤੀ ਨੂੰ ਫੋਲੋ ਕੀਤਾ ਹੈ।
I am being dragged. ਗਲੇ ਮਾਰੇ ਜੇਵਰੀ, ਮੈਂ ਖਿੱਚਿਆ ਜਾ ਰਿਹਾ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਮੈਂ ਔਗੁਣਾਂ ਵੱਲੋਂ ਖਿੱਚਿਆ ਜਾ ਰਿਹਾ ਕਿਉਂਕਿ ਮੈਂ ਔਗੁਣਾਂ ਨੂੰ ਆਪਣੀ ਸੰਗਲ ਪਕੜਾਈ। ਸਾਧ ਸੰਗਤ ਜੀ, ਇਹ ਮੇਰੇ ਖਿਆਲ ਨਹੀਂ ਨੇ, ਇਹ ਮੇਰੀ ਇੰਟਰਪ੍ਰੀਟੇਸ਼ਨ ਨਹੀਂ ਹੈ, ਇਹ gurbani ਕਹਿੰਦੀ ਹੈ, ਨਾਨਕ ਔਗੁਣ ਜੇਤੜੇ। ਸਾਧ ਸੰਗਤ ਜੀ, ਮੇਰੇ ਨਾਲ ਉਚਾਰਨ ਕਰੋ, ਨਾਨਕ ਔਗੁਣ ਜੇਤੜੇ। ਬੋਲੋ, ਨਾਨਕ ਔਗੁਣ ਜੇਤੜੇ ਮੀਨਸ ਜਿਤਨੇ ਔਗੁਣ ਹੁੰਦੇ ਨੇ, ਨਾਨਕ ਔਗੁਣ ਜੇਤੜੇ ਤੇਤੇ ਗਲੀ ਜ਼ੰਜੀਰ, ਤੇਤੇ ਗਲੀ, ਬਸ ਇਹ ਪਈ ਜਾਂਦੀ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ ਜੇ ਗੁਣ ਹੋਵਨ ਤਾਂ ਕੱਟੀਆਂ, ਗੁਣਾਂ ਦੇ ਨਾਲ ਇਹ ਜ਼ੰਜੀਰ ਕੱਟੀ ਜਾ ਸਕਦੀ ਹੈ, ਜੀਂਦੇ ਜੀ, ਮਰਨ ਤੋਂ ਬਾਅਦ ਨਹੀਂ ਹੋਣੇ। ਇਹ ਸ਼ਬਦ ਦੇ ਰਹਾਉ 'ਚ ਗੁਰੂ ਪਾਤਸ਼ਾਹ ਸਾਨੂੰ ਗੱਲ ਨੂੰ ਸਮਝਾ ਕੇ ਅੱਗੇ ਕਹਿੰਦੇ ਨੇ ਪਹਿਲੇ ਪਦੇ 'ਚ ਅਸੀਂ ਬੇਸਲਾਈਨ ਰੱਖੀ, ਕਹਾ ਕਹੂੰ ਮੈਂ ਆਪਣੀ ਕਰਨੀ ਜੈ ਬਿਧ, ਜਿਹੜੇ ਜਿਹੜੇ ਤਰੀਕਿਆਂ ਦੇ ਨਾਲ ਮੈਂ ਆਪਣਾ ਜ਼ਿੰਦਗੀ ਵਿੱਚ ਸਮਾਂ ਜੀਵਨ ਜ਼ਾਇਆ ਕੀਤਾ। ਰਤਨ ਜਨਮ ਆਪਣੋ ਤੇ ਹਾਰਿਓ ਗੋਬਿੰਦ ਗਤ ਨਹੀਂ ਜਾਣੀ। ਮੈਂ ਰਤਨ ਜਨਮ ਨੂੰ ਨਹੀਂ ਸਮਝਿਆ। ਉਹਨਾਂ ਔਗੁਣਾਂ ਦੀ ਲਿਸਟ ਵਿੱਚ ਪੁਆਇੰਟ ਆਇਆ, ਇੱਕ ਔਗੁਣ ਮੇਰਾ ਇਹ ਵੀ ਹੈ, ਗੁਰ ਉਪਦੇਸ਼ ਸੁਣਿਓ ਨਾ ਕੰਨ। ਮੈਂ ਗੁਰੂ ਦਾ ਉਪਦੇਸ਼ ਕੰਨ ਦੇ ਕੇ ਸੁਣਿਆ ਹੀ ਨਹੀਂ। ਕੰਨ ਦੇ ਕੇ ਦਾ ਮਤਲਬ ਇਹ ਨਹੀਂ ਹੁੰਦਾ, ਕੰਨ ਦੇ ਕੇ ਸੁਣਨ ਦਾ ਮਤਲਬ ਹੁੰਦਾ ਮਨ ਕਰਕੇ ਸੁਣਿਆ ਹੀ ਨਹੀਂ। ਗੁਰ ਉਪਦੇਸ਼ ਸੁਣਿਓ ਨਾ ਕਾਨਨ। ਪਰ ਦਾਰਾ ਲਪਟਾਇਓ। ਸਾਧ ਸੰਗਤ ਜੀ, ਪਰ ਦਾਰਾ ਦਾ ਮਤਲਬ ਲਫ਼ਜ਼ੀ ਅਰਥ ਕੀਤੇ ਹੋਏ ਨੇ ਪਰਾਈ ਇਸਤਰੀ। ਗੁਰਮਤ ਅਨੁਸਾਰ ਅਸੀਂ ਉਸ ਦਿਨ ਤੋਂ ਪੜ੍ਹਦੇ ਆ ਰਹੇ ਹਾਂ, ਵਿਚਾਰਦੇ ਰਹੇ ਹਾਂ, ਘਰ ਕੀ ਨਾਰ ਕਿਹਨੂੰ ਕਹਿੰਦੇ ਨੇ। ਘਰ ਕੀ ਨਾਰ ਹੁੰਦਾ ਮਨ ਕੀ ਮਤ। ਇਹ ਜਿਹੜੀ ਨਾਰ ਹੈ, ਇਹ ਮਤ ਹੈ, ਇਹ ਹਰ ਕਿਸੇ ਦੀ ਹੈ, ਭਾਵੇਂ ਇਸਤਰੀ ਹੈ, ਮਰਦ ਹੈ, ਨਿੱਕਾ ਬੱਚਾ ਹੈ, ਵੱਡਾ ਹੈ, ਬੁੱਢਾ ਹੈ, ਵਿਆਹਿਆ ਹੋਇਆ ਹੈ, ਨਹੀਂ ਹੈ, ਛੜਾ ਹੈ, ਵਿਧਵਾ ਹੈ, ਜੋ ਮਰਜ਼ੀ ਹੈ, ਹਰ ਕਿਸੇ ਦੀ ਇਸ ਮਤ ਨੂੰ ਨਾਰ ਕਹਿੰਦੇ ਨੇ। ਘਰ ਕੀ ਨਾਰ, ਮੇਰਾ ਮਨ ਕੀ ਹੈ? ਭੈੜੇ ਖਿਆਲਾਂ ਦੇ ਫੁਰਨਿਆਂ ਦਾ ਘਰ। ਇਹਦੀ ਜਿਹੜੀ ਭੈੜੀ ਸੋਚਣੀ ਹੈ ਨਾ, ਇਹਨੂੰ ਦਾਰਾ ਕਹਿੰਦੇ ਨੇ। ਪਰ ਦਾਰਾ, ਮੈਂ ਮਨ ਕੀ ਮਤ ਦੇ ਨਾਲ ਚੰਬੜਿਆ ਰਹਿੰਦਾ ਹਾਂ। ਸਾਧ ਸੰਗਤ ਜੀ, ਪਰ ਦਾਰਾ, ਪਰ ਇਸਤਰੀ, ਇਹ ਤ੍ਰਿਆ, ਇਹ ਜਿਤਨੇ ਲਫ਼ਜ਼ gurbani ਵਿੱਚ ਆਣਗੇ, ਇਹ ਆਣਗੇ ਮੰਦੇ ਖਿਆਲਾਂ ਦੀ ਸੋਚ ਦੇ ਨਾਲ। ਉਹਨਾਂ ਨੂੰ ਥੋੜ੍ਹਾ ਸੌਖਾ ਕਰਨ ਵਾਸਤੇ ਐਗਜ਼ਾਮਪਲ ਬਣਾ ਲੈਂਦੇ ਹਾਂ। ਮੈਂ ਦੇਖਿਆ ਕਿ ਫਲਾਣੇ ਬੰਦੇ ਨੇ ਆਪਣੀ ਪਤਨੀ ਨਾਲ ਮਿੱਠਾ ਬੋਲਿਆ, ਉਹਦੀ ਪਤਨੀ ਆਕੜ ਗਈ।
ਫਿਰ ਮੈਂ ਸੋਚਿਆ, ਮੈਂ ਆਪਣੀ ਵਹੁਟੀ ਨਾਲ ਮਿੱਠਾ ਬੋਲਦਾ, ਉਹ ਵੀ ਇੰਝ ਹੀ ਆਕੜ ਜਾਂਦੀ ਹੈ। ਤਾਂ ਮੈਂ ਇੱਕ ਬੰਦੇ ਨੂੰ ਦੇਖਿਆ, ਉਹ ਆਪਣੀ ਵਹੁਟੀ ਨੂੰ ਦੱਬ ਕੇ ਰੱਖਦਾ, ਗੁੱਤ ਪੁੱਟ ਕੇ ਰੱਖਦਾ, ਗੁੱਸਾ ਕਰਦਾ, ਗਾਲਾਂ ਕੱਢਦਾ, ਉਹਦੇ ਪੇਕਿਆਂ ਨੂੰ ਵੀ ਬੁਰਾ ਭਲਾ ਕਹਿੰਦਾ, ਵਹੁਟੀ ਡਰੀ ਰਹਿੰਦੀ ਹੈ, ਸਹਿਮੀ ਰਹਿੰਦੀ ਹੈ। ਯਾਰ ਇਹ ਬੜਾ ਸੋਹਣਾ ਤਰੀਕਾ ਹੈ। ਇਹ ਮੈਂ ਕੀ ਕੀਤਾ, ਪਰਾਏ ਕੋਲੋਂ ਜਮ ਬੁੱਧੀ, ਜਮ ਬੁੱਧੀ ਨੂੰ ਪਰਾਇਆ ਕਹਿੰਦੇ ਨੇ, ਜਮ ਬੁੱਧੀ ਵਾਲਾ ਪਰਾਇਆ ਭੈੜਾ ਖਿਆਲ ਪਕੜ ਲਿਆ ਔਰ ਇਸ ਨੂੰ ਆਪਣੇ ਚਾਰੋਂ ਪਾਸੇ ਸੋਚਣੀ ਵਿੱਚ ਲਪੇਟ ਲਿਆ ਕਿ I will wear this kind of cloth, this kind of thought process ਦਾ ਕੱਪੜਾ। ਇਹਨੂੰ ਕਹਿੰਦੇ ਨੇ ਪਰਦਾਰਾ ਲਪਟਾਇਓ। ਮੈਂ ਮੰਦੇ ਖਿਆਲਾਂ ਨਾਲ ਕਿਉਂ ਮੈਂ ਇਸ ਤਰ੍ਹਾਂ ਅਰਥ ਕਰਦਾ ਪਿਆ, ਕਿਉਂਕਿ ਬੜੇ ਸਾਰੇ ਲੋਕ ਨੇ ਜਿਹੜੇ ਇਸਤਰੀ ਨਹੀਂ ਨੇ, ਬੜੇ ਸਾਰੇ ਲੋਕ ਨੇ ਜਿਹੜੇ ਇਸਤਰੀ ਹਨ, ਬੜੇ ਸਾਰੇ ਲੋਕ ਹਨ ਜਿਹੜੇ ਬੱਚੇ ਹਨ, ਜਿਨ੍ਹਾਂ ਨੂੰ ਇਸ ਸਬਜੈਕਟ ਬਾਰੇ ਪਤਾ ਹੀ ਨਹੀਂ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਸਾਰਿਆਂ ਤੇ ਢੁਕਾਣ ਬਾਰੇ ਅਰਥ ਸਮਝਾਂਗੇ ਨਾ, ਤਾਂ ਪਤਾ ਲੱਗੇਗਾ ਜਦੋਂ ਵੀ ਮੈਂ ਕਿੱਥੋਂ ਨੈਗੇਟਿਵ ਭੈੜੇ ਜੰਮ ਬਿਰਤੀ ਵਾਲੇ ਵਿਖਿਆ ਵਾਲੇ ਪੋਇਜ਼ਨਸ ਖਿਆਲ ਪਕੜਦਾ ਨਾ, ਉਹਨੂੰ ਪਰਦਾਰਾ ਲਪਟਾਇਓ ਕਹਿੰਦੇ ਨੇ। ਇੱਕ ਐਗਜ਼ਾਮਪਲ ਜਿਹੜੀ ਪਹਿਲਾਂ ਮੈਂ ਸਾਂਝ ਕੀਤੀ ਸੀ, ਸਾਡੀ ਇੱਕ ਬੱਚੀ ਅਸ਼ਮੀਤ ਕੌਰ ਕਹਿੰਦੀ, ਵੀਰ ਜੀ ਤੁਸੀਂ ਕਾਲਜ ਜਾਂਦੇ ਹੋ? ਮੈਂ ਕਿਹਾ ਨਹੀਂ, ਮੈਂ ਅੱਜ ਕੱਲ੍ਹ ਨਹੀਂ ਜਾਂਦਾ। ਕਹਿੰਦੀ ਨਹੀਂ ਤੁਸੀਂ ਤਾਂ ਨਹੀਂ ਅੱਜ ਕੱਲ੍ਹ ਜਾਂਦੇ, ਪਰ ਅੱਜ ਕੱਲ੍ਹ ਕਾਲਜ ਵਿੱਚ ਕੀ ਹੁੰਦਾ ਹੈ, ਜ਼ਿਆਦਾਤਰ ਅਸ਼ਲੀਲ ਕੱਪੜੇ ਕੁੜੀਆਂ ਪਾ ਕੇ ਆਉਂਦੀਆਂ ਨੇ। ਕਹਿੰਦੀ ਹੈ ਮੈਂ ਵੀਰ ਜੀ ਤੁਸੀਂ ਜਦੋਂ ਇੱਕ ਦਿਨ ਪ੍ਰੋਗਰਾਮ ਕੀਤਾ ਸੀ ਵਿਸਾਖੀ ਤੇ, ਤਾਂ ਤੁਹਾਡਾ ਪ੍ਰੋਗਰਾਮ ਸੁਣਨ ਤੋਂ ਬਾਅਦ ਮੈਂ ਖੰਡੇ ਕੀ ਪੌਲ ਛਕ ਲਈ। ਖੰਡੇ ਕੀ ਪੌਲ ਛਕ ਕੇ ਮੈਂ ਆਪਣੇ ਸਿਰ ਤੇ ਪੱਲਾ ਕਰ ਲਿਆ। ਪੱਲਾ ਕਰਕੇ ਮੈਂ ਸਕੂਲ ਚਲੀ, ਕਾਲਜ ਚਲੀ ਗਈ। ਕੁੜੀਆਂ ਮੈਨੂੰ ਕਹਿੰਦੀਆਂ ਬੜੀ ਗਿਆਨਨ ਬਣ ਗਈ ਹੈ। ਦੂਜੀ ਕੁੜੀ ਨੇ ਕਿਹਾ ਐਸੇ ਤੇਰੇ ਕੋ ਕੋਈ ਵੀ ਬॉयਫ੍ਰੈਂਡ ਪਸੰਦ ਨਹੀਂ ਕਰੇਗਾ। ਹੁਣ ਉਹ ਕਹਿੰਦੀ ਹੈ ਕਿ ਮੈਂ ਖੰਡੇ ਕੀ ਪੌਲ ਛਕੀ ਹੋਈ ਸੀ ਔਰ ਮੈਂ ਇਸ ਗੁਣ ਉੱਤੇ ਦ੍ਰਿੜ ਸੀ ਕਿ ਮੈਂ ਅਸ਼ਲੀਲ ਕੱਪੜੇ ਨਹੀਂ ਪਾਉਣੇ, ਮੈਂ ਸ਼ਰਾਬੀਆਂ ਦੇ ਨਾਲ, ਮੁੰਡੇ ਕੁੜੀਆਂ ਦੇ ਨਾਲ ਨਹੀਂ ਬੈਠਣਾ, ਮੈਂ ਨਸ਼ਾ ਨਹੀਂ ਕਰਨਾ, ਮੈਂ ਜੋ ਕਾਲਜ ਅੰਦਰ ਮੁੰਡੇ ਕੁੜੀਆਂ ਭੈੜ ਕਰਦੇ ਨੇ ਮੈਂ ਉਹਦੇ ਵਿੱਚ ਇਨਵੋਲਵ ਨਹੀਂ ਹੁੰਦਾ ਹੋਣਾ। ਤੇ ਕਹਿੰਦੀ ਹੈ ਮੈਂ ਬਚ ਗਈ, ਪਰ 99.9% ਬੱਚੀਆਂ ਥਿੜਕ ਜਾਂਦੀਆਂ ਨੇ। ਉਹ ਕਿਉਂ ਥਿੜਕ ਜਾਂਦੀਆਂ ਨੇ? ਇਹੀ ਪੁਆਇੰਟ ਹੈ, ਪਰ ਦਾਰਾ ਲਪਟਾਇਓ। ਉਹ ਦੂਜੀਆਂ ਕੁੜੀਆਂ ਕੋਲੋਂ ਭੈੜੇ ਖਿਆਲ ਦੀ ਮੱਤ ਲੈ ਲੈਂਦੀਆਂ ਨੇ। ਗੁਰ ਉਪਦੇਸ਼ ਸੁਨਿਓ ਨਾ ਕਾਨਨ ਪਰ ਦਾਰਾ ਲਪਟਾਇਓ। ਅਸੀਂ ਜਿੱਥੋਂ ਵੀ ਚਾਰੋਂ ਪਾਸੋਂ ਗੈਦਰ ਕਰਦੇ ਹਾਂ, ਕਲੈਕਟ ਕਰਦੇ ਹਾਂ, ਕੈਚਮੈਂਟ ਏਰੀਆ ਸਾਡਾ ਸਾਰਾ ਇਹ ਦੁਨੀਆ ਹੈ, ਇਹ ਸਾਰਾ ਜਹਾਨ ਹੈ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਅਸੀਂ ਇਹਦੇ ਚੋਂ ਆਪਣੇ ਆਪ ਨੂੰ ਪਕਾ ਕੇ ਆਪਣੇ ਆਪ ਨੂੰ ਠੀਕ ਤਰੀਕੇ ਨਾਲ ਬਣਾਉਣ ਦੇ ਬਦਲੇ ਅਸੀਂ ਉਹ ਵਾਲੀਆਂ ਭੈੜੀਆਂ ਆਦਤਾਂ ਫੋਲੋ ਕਰਦੇ ਹਾਂ। ਜਿੱਥੋਂ ਜਿੱਥੋਂ ਵੀ ਅਸੀਂ ਭੈੜਾ ਖਿਆਲ ਕਲੈਕਟ ਕਰਦੇ ਹਾਂ, ਉਹਨੂੰ ਕਹਿੰਦੇ ਨੇ ਗੁਰੂ ਉਪਦੇਸ਼ ਸੁਣਿਓ ਨਾ ਕਾਰਨ, ਕਿਉਂਕਿ ਗੁਰੂ ਦਾ ਉਪਦੇਸ਼ ਕੁਝ ਹੋਰ ਕਹਿੰਦਾ ਹੈ। ਗੁਰੂ ਦਾ ਉਪਦੇਸ਼ ਕਹਿੰਦਾ ਸੱਸ ਨੂੰ ਆਪਣੀ ਮਾਂ ਸਮਝ। ਗੁਰੂ ਦਾ ਉਪਦੇਸ਼ ਕਹਿੰਦਾ ਕਿ ਜਿਹੜੀ ਤੇਰੇ ਘਰ ਵਿਆਹ ਕੇ ਆਈ ਹੈ ਇਹਨੂੰ ਆਪਣੀ ਧੀ ਸਮਝ। ਸਾਡੇ ਘਰਾਂ ਦੇ ਦਾਜ ਦੇ ਝਗੜੇ ਖਤਮ ਹੋ ਜਾਣਗੇ ਨਾ ਜੇ ਪਰਦਾਰਾ ਲਪਟਾਇਓ ਨਹੀਂ ਕਰਾਂਗੇ। ਦਾਜ ਦੇ ਝਗੜੇ ਖਤਮ ਹੋ ਜਾਣਗੇ ਜੇ ਗੁਰੂ ਉਪਦੇਸ਼ ਸੁਣਿਓ ਕਾਨਨ ਕਰ ਲਾਂਗੇ। ਪਰ ਅਸੀਂ ਤੇ ਗੁਰਦੁਆਰੇ ਆਏ ਹਾਂ, ਸਾਨੂੰ ਗੁਰਦੁਆਰੇ ਕਿਸੇ ਨੇ ਕਹਿ ਦਿੱਤਾ ਪੁੱਤਰ ਚਾਹੀਦਾ ਫਲਾਣਾ ਸ਼ਬਦ ਪੜੋ, ਸੋਨਾ ਚਾਹੀਦਾ ਫਲਾਣਾ ਸ਼ਬਦ ਪੜੋ, ਬਿਜ਼ਨਸ ਚਾਹੀਦਾ ਫਲਾਣਾ ਸ਼ਬਦ ਪੜੋ, ਕਾਰ ਚਾਹੀਦੀ ਹੈ ਫਲਾਣਾ ਸ਼ਬਦ ਪੜੋ, ਇਹ ਤੁਸੀਂ 11 ਪਾਠ ਰੱਖ ਲਓ, ਇਹ ਤੁਸੀਂ 101 ਅਖੰਡ ਪਾਠ ਰੱਖ ਲਓ, ਇਹ ਫਲਾਣੀ ਜਗ੍ਹਾ ਤੁਸੀਂ ਮੱਥਾ ਟੇਕਾਓ, ਉੱਥੇ ਤੁਸੀਂ ਚੋਲਾ ਚੜਾਓ, ਫਲਾਣੀ ਜਗ੍ਹਾ ਤੁਸੀਂ ਰੁਮਾਲਾ ਇਸ ਤਰ੍ਹਾਂ ਚੜਾਓ। ਇਹ ਜਿਹੜੀਆਂ ਸੁਖਣਾ ਸੁਖਣ ਦੀ ਗੇਮ ਬਣ ਗਈ ਹੈ ਨਾ, ਇਸ ਗੇਮ ਦੇ ਗਿਮਿਕ ਵਿੱਚ ਅਸੀਂ ਇਤਨੇ ਫਸ ਗਏ ਹਾਂ, ਪਰ ਦਾਰਾ ਲਪਟਾਇਓ ਕਰੀ ਜਾ ਰਹੇ ਹਾਂ, ਗੁਰੂ ਉਪਦੇਸ਼ ਸੁਣਿਓ ਕਾਨਨ ਕਰ ਨਹੀਂ ਰਹੇ ਹਾਂ, ਤੇ ਸਾਡੇ ਚਾਰੋਂ ਪਾਸੇ ਸਾਰਾ ਮਾਹੌਲ ਗੜਬੜ ਹੁੰਦਾ ਜਾ ਰਿਹਾ। ਅਸੀਂ ਉਸ ਮਾਹੌਲ ਵਿੱਚ ਸਾਡਾ ਟਾਈਟੈਨਿਕ ਵੀ ਡੁੱਬਦਾ ਜਾ ਹੀ ਰਿਹਾ। ਗੁਰੂ ਉਪਦੇਸ਼ ਸੁਣਿਓ ਨ ਕਾਨਨ ਪਰ ਦਾਰਾ ਲਪਟਾਇਓ ਪਰ ਨਿੰਦਾ ਕਾਰਨ ਬਹੁ ਧਾਵਤ। ਇਹ ਅਗਲਾ ਅਵਗੁਣ ਦੱਸਦੇ ਪਏ ਨੇ। ਜੈ ਬਿਧ ਜਨਮ ਗਵਾਇਓ, ਮੈਂ ਪਰ ਨਿੰਦਾ ਕਰਦਾ ਹਾਂ। ਸਾਧ ਸੰਗਤ ਜੀ, ਪਰ ਦਾ ਮੈਨਾ ਹੁਣੇ ਅਸੀਂ ਵਿਚਾਰ ਚੁੱਕੇ ਹਾਂ। ਪਰ ਦਾ ਮੈਨਾ ਹੁੰਦਾ ਹੈ ਮੇਰਾ ਮਨ। ਫਿਰ ਮਨ ਪਰ ਨਿੰਦਾ ਕਿਵੇਂ ਕਰਦਾ ਹੈ? ਜਦੋਂ ਮਨ ਨਿਜ ਘਰ ਦੀ ਆਵਾਜ਼ ਨੂੰ ਨਹੀਂ ਨਾ ਸੁਣਦਾ, ਇਸ ਨੂੰ ਮਨ ਪਰ ਨਿੰਦਾ ਕਰਦਾ ਹੈ। ਔਰ ਜਿਹੜਾ ਮਨ ਨਿਜ ਘਰ ਦੀ ਆਵਾਜ਼ ਨੂੰ ਨਹੀਂ ਨਾ ਸੁਣਦਾ, ਉਹ ਨਿੰਦਕ ਹੁੰਦਾ ਹੈ, ਉਹ ਇਗਨੋਰੈਂਟ ਹੁੰਦਾ ਹੈ, ਔਰ ਉਹ ਚੰਗੇ ਗੁਣਾਂ ਦੀ ਨਿੰਦਾ ਕਰਨੀ ਸ਼ੁਰੂ ਕਰ ਦਿੰਦਾ ਹੈ। ਚੰਗੇ ਗੁਣਾਂ ਨੂੰ ਅਵੋਇਡ ਕਰਨਾ ਨਿੰਦਾ ਕਹਿਲਾਉਂਦਾ ਹੈ। ਚੰਗੇ ਗੁਣਾਂ ਦੀ ਪਿੱਠ ਕਰ ਦੇਣਾ ਨਿੰਦਾ ਕਹਿਲਾਉਂਦਾ ਹੈ। ਉਹਨੂੰ ਕਹਿੰਦੇ ਨੇ ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਜੋ ਚੰਗੇ ਗੁਣ ਲੈਣਾ ਚਾਹੁੰਦਾ ਉਹਨੂੰ ਕਹਿੰਦੇ ਨੇ ਸੰਤ ਸ਼ਰਨ ਜੋ ਜਨ ਪਰੈ। ਸੰਤ ਡਸ not ਮੀਨ ਕੋਈ ਪਰਸਨ, ਸੰਤ ਮੀਨਸ ਵਰਚੂਸ, ਚੰਗੇ ਚੰਗੇ ਗੁਣ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ, ਸੰਤ ਕੀ ਨਿੰਦਾ ਮੀਨਸ ਚੰਗੇ ਚੰਗੇ ਗੁਣਾਂ ਨੂੰ ਇਗਨੋਰ ਕਰਨਾ। ਸੰਤ ਕੀ ਨਿੰਦਾ ਨਾਨਕਾ ਬੌਰ ਬੌਰ ਅਵਤਾਰ। ਅਵਤਾਰ ਮੀਨਸ ਡੇ ਬਾਈ ਡੇ ਤੇਰਾ ਨਾ ਕਰੈਕਟਰ ਡਿਕਲਾਈਨ ਹੁੰਦਾ ਜਾਏਗਾ, ਤੂੰ ਡੇ ਬਾਈ ਡੇ ਭੈੜੇ ਆਚਰਣ ਵਾਲਾ ਬਣਦਾ ਜਾਏਗਾ, ਨਫ਼ਰਤ ਵੀ ਕਰੇਗਾ, ਹੇਟਰੇਡ ਵੀ ਕਰੇਗਾ, ਈਰਖਾ ਵੀ ਕਰੇਗਾ, ਜ਼ਾਤ ਪਾਤ ਦਾ ਵਿਤਕਰਾ ਵੀ ਕਰੇਗਾ ਔਰ ਨਿੰਦਕ ਬਣਦਾ ਜਾਏਗਾ।
ਕਿਉਂ? ਕਿਉਂਕਿ ਤੂੰ ਆਪਣੇ ਅੰਦਰ ਦੀ ਆਵਾਜ਼ ਨਹੀਂ ਸੁਣਦਾ। ਆਪਣੇ ਅੰਦਰ ਚੰਗੇ ਗੁਣਾਂ ਦੀ ਆਵਾਜ਼ ਹੈ। ਅੰਦਰ ਕਿਉਂ? ਅੰਦਰ ਰੱਬ ਜੀ ਰਹਿੰਦੇ ਨੇ। ਜਿਨ੍ਹਾਂ ਨੂੰ ਅੰਦਰ ਰੱਬ ਜੀ ਸਮਝ ਨਹੀਂ ਆਉਂਦੇ, ਪਹਿਲੇ ਦਿਨ ਅਸੀਂ ਸਾਂਝ ਕੀਤੀ ਸੀ, ਉਹ ਤੀਰਥਾਂ ਤੇ ਜਾਂਦੇ ਨੇ। ਸਾਧ ਸੰਗਤ, ਜਿਹਨੂੰ ਅੰਦਰ ਦੇ ਰੱਬ ਜੀ ਸਮਝ ਆਉਂਦੇ, ਉਹ ਤੀਰਥਾਂ ਤੇ ਨਹੀਂ ਜਾਇਆ ਕਰੇਗਾ। ਉਹ ਹਿਰਦੇ ਨਾ ਵਸਾਇਓ, ਘਰ ਬੈਠੇ ਗੁਰੂ ਧਿਆਇਓ ਸਿੱਖ ਲੇਗਾ। ਉਹਨੂੰ ਕਿਤੇ ਨਹੀਂ ਜਾਣਾ ਪਿਆ ਕਰੇਗਾ। ਊਆਂ ਤੋ ਜਾਈਏ ਜੋ ਇਆਂ ਨਾ ਹੋਏ। ਇਹ ਅਸੀਂ ਪਹਿਲੇ ਦਿਨ ਗੱਲ ਸਾਂਝ ਕੀਤੀ ਸੀ। ਅੱਜ ਗੁਰੂ ਪਾਤਸ਼ਾਹ ਕਹਿੰਦੇ ਨੇ, ਪਰ ਨਿੰਦਾ ਕਾਰਨ ਬਹੁ ਧਾਵਤ, ਸਮਝਿਓ ਨਾ ਸਮਝਾਇਓ। ਨਾ ਤੇ ਮੈਂ ਸਮਝਿਆ, ਮੀਨਸ ਮੇਰੇ ਮਨ ਨੇ ਨਾ ਸੁਣਿਆ, ਨਾ ਸਮਝਾਇਓ, ਨਾ ਇਹਨਾਂ ਇੰਦਰੀਆਂ ਗਿਆਨ ਇੰਦਰੀਆਂ ਨੂੰ ਸਮਝਾਇਆ। ਸਾਧ ਸੰਗਤ ਜੀ, ਕਈ ਲੋਕੀ ਨਾ ਬਹਿਸ ਕਰਦੇ ਨੇ। ਬਹਿਸ ਕਰਨ ਵੇਲੇ ਕਹਿੰਦੇ ਨੇ ਨਾ ਅਗਲਾ ਬੋਲੀ ਜਾ ਰਿਹਾ, ਮੈਂ ਕੁਝ ਸੁਣਾਵਾਂ ਨਾ, gurbani ਚ ਆਇਆ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਏ। ਲੋਕੀ ਜਿਹੜੇ ਬਹਿਸੀਏ ਹੁੰਦੇ ਨੇ ਨਾ, ਉਹ ਇਸ ਤਰੀਕੇ ਨਾਲ ਪੰਕਤੀ ਕੋਟ ਕਰ ਲੈਂਦੇ ਨੇ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਜਬ ਲਗ ਦੁਨੀਆ ਰਹੀਐ ਨਾਨਕ, ਓਏ ਮੇਰੇ ਮਨ ਕਿਛ ਸੁਣੀਐ, ਨਿਜ ਘਰ ਦੇ ਅੰਦਰ ਦੀ ਆਵਾਜ਼ ਨੂੰ ਸੁਣ, ਕਿਛ ਕਹੀਏ, ਉਹ ਜੋ ਕੁਝ ਸੁਣਿਆ ਹੈ ਨਾ ਸਾਰੇ ਇੰਦਰੀਆਂ ਗਿਆਨ ਇੰਦਰੀਆਂ ਨੂੰ ਸੁਣਾ ਦੇ, ਸਾਰੇ ਇੰਦਰੀਆਂ ਗਿਆਨ ਇੰਦਰੀਆਂ ਨੂੰ ਕਹਿ ਦੇ। ਪਰ ਨਿੰਦਾ ਕਾਰਨ ਬਹੁ ਧਾਵਤ, ਸਮਝਿਓ ਨਾ ਸਮਝਾਇਓ, ਕਹਾਂ ਕਹੂੰ ਮੈਂ ਆਪਣੀ ਕਰਨੀ ਜੈ ਬਿਧ ਜਨਮ ਗਵਾਇਓ। ਸਾਧ ਸੰਗਤ ਜੀ, ਸਾਰੇ ਜਿਤਨੇ ਇਹ ਸ਼ਬਦ ਆਣਗੇ, ਇਹਨਾਂ ਸ਼ਬਦਾਂ ਨੂੰ ਅਸੀਂ ਪੜ੍ਹਦੇ ਹੁੰਦੇ ਹਾਂ, ਲੋਭ ਮੋਹ ਮਗਨ ਅਪਰਾਧੀ, ਲੋਭ ਮੋਹ ਮਗਨ ਅਪਰਾਧੀ, ਕਰਨ ਹਾਰ ਕੀ ਸੇਵ ਨ ਸਾਧੀ, ਕਰਨ ਹਾਰ ਕੀ ਸੇਵ ਨ ਸਾਧੀ। ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਪਤਿਤ ਪਾਵਨ ਪ੍ਰਭ ਨਾਮ ਤੁਮਾਰੇ। ਰਾਖ ਲਿਓ ਮੋਏ ਨਿਰਗੁਣਿਆਰੇ, ਰਾਖ ਲੇਹੁ ਮੋਹਿ ਨਿਰਗੁਣਿਆਰੇ, ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਪਤਿਤ ਪਾਵਨ ਪ੍ਰਭ ਨਾਮ। ਹੁਣ ਇਹਦੇ 'ਚ ਪਹਿਲਾ ਗੁਣ ਸਮਝਾਇਆ, ਮੈਂ ਲੋਭੀ ਹਾਂ ਔਰ ਲੋਭੀ ਵਾਲੇ ਖਿਆਲਾਂ ਦੀ ਮੱਤ ਦੇ ਨਾਲ ਅਟੈਚ ਰਹਿੰਦਾ, ਲੋਭ ਮੋਹ ਮਗਨ, ਦਿਨ ਰਾਤ ਉਹਦੇ ਡੁੱਬਿਆ ਰਹਿੰਦਾ। ਅਪਰਾਧੀ, ਮੇਰਾ ਇਹ ਅਪਰਾਧ ਹੈ। ਕਰਨਹਾਰ ਕੀ ਸੇਵ ਨਾ ਸਾਧੀ, ਜੋ ਕਰਨਹਾਰ ਰੱਬ ਜੀ ਨੇ, ਮੈਂ ਉਹਨਾਂ ਦੀ ਸੇਵਾ ਨਹੀਂ ਕਰਦਾ। ਮੀਨਸ ਮੈਂ ਮਨੁੱਖਾਂ ਵਿੱਚ ਰੱਬ ਨਹੀਂ ਵੇਖਦਾ। ਜਦੋਂ ਮੈਂ ਮਨੁੱਖਾਂ 'ਚ ਰੱਬ ਨਹੀਂ ਵੇਖਾਂਗਾ, ਮੈਂ ਉਹਨਾਂ ਦੀ ਨਿੰਦਾ ਕਰਾਂਗਾ, ਨਫ਼ਰਤ ਕਰਾਂਗਾ, ਈਰਖਾ ਕਰਾਂਗਾ, ਬਦਲੇ ਦੀ ਭਾਵਨਾ ਰੱਖਾਂਗਾ, ਸਟੇਟਸ ਦੀ ਗੇਮ ਵਿੱਚ ਪਵਾਂਗਾ। ਹੁਣ ਅਗਲਾ ਔਗੁਣ ਗਿਣਾਉਂਦੇ ਨੇ, ਤੂੰ ਦਾਤਾ ਪ੍ਰਭ ਅੰਤਰ ਜਾਮੀ, ਤੂੰ ਦਾਤਾ ਪ੍ਰਭ ਅੰਤਰ ਜਾਮੀ, ਕਾਚੀ ਦੇਹ ਮਾਨੁਖ ਅਭਿਮਾਨੀ, ਕਾਚੀ ਦੇਹ ਮਾਨੁਖ ਅਭਿਮਾਨੀ। ਸਵਾਦ ਬਾਦ ਈਰਖ ਮਦ ਮਾਇਆ, ਸਵਾਦ ਬਾਦ ਈਰਖ ਮਦ ਮਾਇਆ, ਇਨ ਸੰਗ ਲਾਗ ਰਤਨ ਜਨਮ ਗਵਾਇਆ, ਇਨ ਸੰਗ ਲਾਗ ਰਤਨ ਜਨਮ ਗਵਾਇਆ। ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਪਤਿਤ ਪਾਵਨ ਪ੍ਰਭ ਨਾਮ ਤੁਮਾਰੇ। ਰਾਖ ਲਿਓ ਮੋਹਿ ਨਿਰਗੁਣਿਆਰੇ, ਮੇਰੇ ਕੋਲ ਗੁਣ ਕੋਈ ਨਹੀਂ ਹੈ, ਮੈਂ ਤੁਹਾਡੇ ਕੋਲ ਆਇਆ। ਸਾਧ ਸੰਗਤ ਜੀ, ਇਹ ਅਵਸਥਾ ਬਹੁਤ ਅੱਛੀ ਹੈ ਕਿ ਅਸੀਂ ਇੰਝ ਸੋਚੀਏ ਮੇਰੇ ਕੋਲ ਗੁਣ ਕੋਈ ਨਹੀਂ ਹੈ, ਲੇਕਿਨ ਆਪਣੇ ਆਪ ਨੂੰ ਗਿਲਟ ਦੀ ਅਵਸਥਾ 'ਚ ਨਹੀਂ ਜਾਣਾ। ਮੈਂ ਇਹ ਕਰਦਾ ਸੀ, ਮੇਰੇ ਕੋਲ ਇਹ ਪਾਪ ਹੋ ਗਿਆ, ਮੈਂ ਫਲਾਣੀ ਜਗ੍ਹਾ ਰਿਸ਼ਵਤ ਲਈ ਸੀ, ਮੈਂ ਫਲਾਣੀ ਜਗ੍ਹਾ ਚੋਰੀ ਕੀਤੀ ਸੀ, ਮੈਂ ਫਲਾਣੀ ਜਗ੍ਹਾ ਇੰਝ ਕੀਤਾ ਸੀ, ਉਹ ਕੀਤਾ ਸੀ। ਸਾਨੂੰ ਆਪਣੇ ਪਾਸਟ ਦੇ ਇਸ ਤੋਂ ਪਿਛਲੇ ਪਲ ਦੇ ਸਾਰੇ ਔਗੁਣਾਂ ਨੂੰ ਭੁਲਾ ਦੇਣਾ ਚਾਹੀਦਾ ਹੈ। ਜੇ ਗਿਲਟ ਪੈਦਾ ਹੋ ਗਿਆ ਨਾ, ਤਾਂ ਗਿਲਟ ਮੈਨੂੰ ਮੇਰੇ ਔਗੁਣ ਛੱਡਣ ਨਹੀਂ ਦੇਗਾ। ਬਾਰ-ਬਾਰ ਉਹਨਾਂ ਔਗੁਣਾਂ ਦੇ ਨਾਲ ਟੱਕਰ ਹੋਏਗੀ। ਜਿਵੇਂ ਨਵੇਂ ਬੱਚੇ ਨੂੰ ਸਾਈਕਲ ਸਿਖਾਓ ਨਾ, ਉਹਨੂੰ ਕਹੋ ਸਾਹਮਣੇ ਧਿਆਨ ਰੱਖਣਾ, ਵਹਾਂ ਪਰ ਪੱਥਰ ਹੈ, ਉਹਦਾ ਪੱਥਰ ਦੇ ਨਾਲ ਹੀ ਟੱਕਰ ਹੁੰਦੀ ਹੈ। So never concentrate on your ਔਗੁਣ।
ਪਾਸਟ ਵਾਲੇ, ਰਾਦਰ ਸਾਰੇ ਇਕੱਠੇ ਕਰਕੇ ਸਮਰਪਣ ਕਰਕੇ ਇੱਥੇ ਰੱਖ ਦਈਏ ਔਰ ਕਹੀਏ ਗੁਰੂ ਪਾਤਸ਼ਾਹ ਨੂੰ, ਰਾਖ ਲਿਓ ਮੋਹਿ ਨਿਰਗੁਣਿਆਰੇ, ਮੇਰੇ ਕੋਲ ਗੁਣ ਕੋਈ ਨਹੀਂ ਹੈ, ਤੂੰ ਦਾਤਾ ਪ੍ਰਭ ਅੰਤਰਜਾਮੀ, ਤੁਸੀਂ ਸਭ ਕੁਝ ਜਾਣਦੇ ਹੋ ਮੈਂ ਕੀ ਹਿਪੋਕ੍ਰੇਸੀ ਕਰਦਾ ਤੇ ਕਿਸ ਤਰ੍ਹਾਂ ਸਭ ਕੁਝ ਕਰਦਾ। ਮੈਨੂੰ ਲੋਕਾਂ ਦੇ ਨਾਲ ਠਾਠਾ ਬਾਗਾ ਨਹੀਂ ਰੱਖਣਾ, ਮੈਂ ਤੁਹਾਡੇ ਕੋਲ ਆਇਆ, ਮੈਨੂੰ ਸੁਮਤ ਬਖਸ਼ੋ, ਮੇਰੇ ਔਗੁਣ ਦੂਰ ਕਰੋ। ਸਾਧ ਸੰਗਤ ਜੀ, ਇੱਕ ਤਾਂ ਪਾਸਟ ਦੇ ਗਿਲਟ ਨੂੰ ਛੱਡਣਾ ਤੇ ਦੂਜਾ ਆਪਣੇ ਔਗੁਣ ਡੇ ਬਾਈ ਡੇ ਸੁਧਾਰਦੇ ਜਾਣਾ ਹੈ। ਤਾਂ ਅਸੀਂ ਜਦੋਂ ਗੁਰਦੁਆਰੇ ਆਵਾਂਗੇ, ਸਾਡੀ ਕਿਸੇ ਨਾਲ ਲੜਾਈ ਨਹੀਂ ਹੋਏਗੀ। ਕਿਉਂ? ਕਿਉਂਕਿ ਮੈਂ ਗੁਰਦੁਆਰੇ ਆਇਆ, ਮੈਂ ਗੁਰੂ ਦੀ ਮੱਤ ਲੈ ਕੇ ਆਪਣਾ ਔਗੁਣ ਦੂਰ ਕਰਨ ਆਇਆ। ਇੱਕ ਗੱਲ ਪਹਿਲਾਂ ਵੀ ਸਾਂਝ ਕੀਤੀ ਸੀ, ਉਹ ਦੁਬਾਰਾ ਕਰ ਲਾਂ ਕਿਉਂਕਿ ਇੱਥੇ ਬੜਾ ਐਪਰੋਪ੍ਰੀਏਟ ਹੈ ਕਿ ਇਹ ਸਾਰੇ ਮੈਨੂੰ ਪੁੱਛਦੇ ਨੇ, ਤੁਸੀਂ ਕਦੇ ਲੈਕਚਰ ਵਿੱਚ ਸਾਂਝ ਕਰਦੇ ਹੋ ਵਿਜ਼ਡਮ, ਕਦੇ ਕਹਿੰਦੇ ਹੋ ਤਤ ਗਿਆਨ, ਕਦੇ ਕਹਿੰਦੇ ਹੋ ਗੁਰੂ ਕੀ ਮੱਤ, ਇਹ ਸਾਰੇ ਦਾ ਮਤਲਬ ਕੀ ਹੁੰਦਾ ਹੈ? ਇਹ ਸਾਰੇ ਨੌਜਵਾਨ ਮੈਨੂੰ ਪੁੱਛਦੇ ਨੇ। ਮੈਨੂੰ ਸਾਂਝ ਕੀਤੀ, ਗੁਰਮਤਿ ਅਨੁਸਾਰ ਵਿਜ਼ਡਮ, ਤਤ ਗਿਆਨ ਜਾਂ ਗਿਆਨ ਜਾਂ ਗੁਰ ਕਾ ਗਿਆਨ ਜਾਂ ਗੁਰ ਕੀ ਮੱਤ ਦਾ ਮਤਲਬ ਹੁੰਦਾ ਹੈ ਉਹ ਵਾਲੀ ਅਕਲ ਜਿਹਦੇ ਨਾਲ ਮੈਨੂੰ ਮੇਰਾ ਔਗੁਣ ਦੇਖਣਾ ਆ ਜਾਏ, ਉਹ ਵਾਲੀ ਅਕਲ ਜਿਹਦੇ ਨਾਲ ਮੇਰੀ ਇਹ ਵਾਲੀ ਅੱਖ ਜਿਹੜੇ ਲੋਕਾਂ ਦੇ ਔਗੁਣਾਂ ਵੱਲ ਖੁੱਲਦੀ ਆ ਉਹ ਬੰਦ ਹੋ ਜਾਏ। ਸਾਧ ਸੰਗਤ ਜੀ, ਅਸੀਂ ਇਸੀ ਅੱਖ ਬਾਰੇ ਡਿਸਕਸ ਕੀਤਾ ਸੀ ਨਾ ਹਉਮੈ ਸੈਮੀਨਾਰ ਵਿੱਚ, ਕਿ ਹਉਮੈ ਸੈਮੀਨਾਰ ਕਰਦਿਆਂ ਮੈਨੂੰ ਇਹ ਸਮਝ ਆਈ ਕਿ ਪਤਾ ਨਹੀਂ ਕਿਹੜਾ ਇੰਟੈਲੈਕਟ, ਕਿਹੜੀ ਅਕਲ ਮੈਨੂੰ ਆ ਗਈ ਹੈ, ਮੈਂ ਲੋਕਾਂ ਦੇ ਔਗੁਣ ਦੇਖ ਸਕਦਾ ਔਰ ਇਹੀਓ ਮੈਨੂੰ ਦੁਖੀ ਕਰਦੇ ਨੇ। ਹੁਣ ਅਸੀਂ ਗੁਰਦੁਆਰੇ ਜਾਵਾਂਗੇ, ਸਾਨੂੰ ਭਾਈ ਸਾਹਿਬ ਜੀ, ਸੇਵਾਦਾਰ ਜੀ, ਰਾਗੀ ਸਿੰਘ ਜੀ, ਕਥਾਕਾਰ ਜੀ, ਪ੍ਰਚਾਰਕ ਜੀ, ਸੰਗਤਾਂ ਜੀ, ਪ੍ਰਬੰਧਕ ਜੀ, ਉਹਨਾਂ 'ਚ ਔਗੁਣ ਨਜ਼ਰ ਆਉਂਦੇ ਨੇ। ਅਸੀਂ ਡਿਸਟਰਬ ਹੋ ਕੇ ਘਰ ਚਲੇ ਜਾਂਦੇ ਹਾਂ। ਜੈਸੇ ਆਏ ਸੀ ਉਸ ਤੋਂ ਵੀ ਜ਼ਿਆਦਾ ਡਿਸਟਰਬ ਹੋ ਕੇ ਚਲੇ ਗਏ। ਬਾਥਰੂਮ ਵਿੱਚ ਆਏ ਸੀ ਨਹਾਣ, ਚਿੱਕੜ ਲਗਾ ਕੇ ਚਲੇ ਗਏ। ਸਾਧ ਸੰਗਤ ਜੀ, ਗੁਰਦੁਆਰੇ ਆਏ ਹਾਂ, ਗੁਰ ਦਰਿਆਓ ਸਦਾ ਜਲ ਨਿਰਮਲ ਹੈ, ਮਿਲਿਆ ਦੁਰਮਤ ਮੈਲ ਹੀ ਰਹਿ। ਇੱਥੇ ਮੈਲ ਦੂਰ ਕਰਨ ਆਉਂਦੇ ਆ, ਮੈਲ ਡਿਸਕਸ ਕਰਿਆ ਕਰੀਏ ਗੁਰੂ ਨਾਲ, ਮੈਲ ਆਪਣੀ ਰੱਖਣਾ ਕਰੀਏ, ਲੋਕਾਂ ਦੀ ਮੈਲ ਨਾ ਤੱਕਿਆ ਕਰੀਏ। ਜਿਨ੍ਹਾਂ ਨੂੰ ਗੁਰਦੁਆਰੇ ਅੰਦਰ ਬੈਠ ਕੇ ਲੋਕਾਂ ਦੀ ਮੈਲ ਨਾ ਦੇਖਣ ਦੀ ਜਾਚ ਆ ਜਾਏਗੀ, ਉਹਨਾਂ ਨੂੰ ਗੁਰਦੁਆਰੇ ਤੋਂ ਬਾਹਰ ਵੀ ਲੋਕਾਂ ਦੀ ਮੈਲ ਨਾ ਦੇਖਣ ਦੀ ਸਮਝ ਆ ਜਾਏਗੀ ਔਰ ਆਸਤਾ ਆਸਤਾ ਲੋਕਾਂ ਦੇ ਔਗੁਣ ਦੇਖਣ ਦੇ ਬਦਲੇ ਆਪਣੇ ਔਗੁਣਾਂ ਵੱਲ ਝਾਤੀ ਪੈ ਜਾਏਗੀ। ਔਰ ਜੋ ਆਪਣੇ ਔਗੁਣਾਂ ਤੋਂ ਦੁਖੀ ਰਹਿੰਦਾ ਹੈ, ਉਹ ਉਹਨਾਂ ਔਗੁਣਾਂ ਤੋਂ ਛੁੱਟਣ ਵਾਸਤੇ ਇੰਜ ਸਮਰਪਣ ਕਰੇਗਾ ਜਿਵੇਂ ਅੱਜ ਗੁਰੂ ਪਾਤਸ਼ਾਹ ਸਾਨੂੰ ਸਿਖਾ ਰਹੇ ਨੇ।